ਇਹ ਮਤਲਬ 24 ਜੁਲਾਈ ਤਰੀਕ ਦੀ ਮੀਟਿੰਗ ਹੈ ਉੱਚ ਕੋਈ ਵੀ ਫੈਸਲਾ ਹੁੰਦਾਗਾ ਜਾਣਾ ਨਾ ਜਾਣਾ ਜੇ ਵੱਧ ਗਿਣਤੀ ਜਾਣ ਨੂੰ ਕਹਿੰਦੀ ਹੈ ਫਿਰ ਜਾਵਾਂਗੇ ਪਰ ਮੇਰੀ رائے ਉੱਥੇ ਹੋਊਗੀ ਜਿੰਨਾ ਚਿਰ ਦੋਨੇ ਲੀਡਰ ਸਾਈਨ ਨਹੀਂ ਕਰਦੇ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਕੀ ਲੱਗਦਾ ਹੈ ਪ੍ਰਧਾਨ ਜੀ ਜੇ ਡੱਲਿਆਂ ਨੂੰ ਉਸ ਤੋਂ ਪਹਿਲਾਂ ਕੁਝ ਹੋ ਜਾਂਦਾ ਫਿਰ ਕਿਸਾਨ ਜਿਹੜੇ ਸੰਗਠਨ ਨੇ ਜਥੇਬੰਦੀਆਂ ਨੇ ਉਹਨਾਂ ਤੇ ਗੱਲ ਆਊਗੀ ਵੀ ਤੁਸੀਂ ਡੱਲੇਵਾਲ ਨਾਲ ਕਿਉਂ ਨਹੀਂ ਲੜਦੇ ਮੇਰਾ ਖਿਆਲ ਹੈ ਕਈ ਲੀਡਰ ਨੇ ਇੱਥੇ ਪਹਿਲਾਂ ਤੋਂ ਖੁਰਤਾਰ ਰੱਖ ਕੇ ਆਪਣੀਆਂ ਜਾਨਾਂ ਫੇਰੂ ਮਾਨ ਜਾਨ ਦਿੱਤੀ ਆ ਇੱਕ ਨੇ ਟੈਂਕੀ ਤੋਂ ਛਾਲ ਮਾਰੀ ਸੀ ਇੱਕ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਲੰਮਾ ਸਮਾਂ ਉਹਨੇ ਸਮਾਂ ਲੈ ਮਰਨ ਵਾਸਤੇ ਬੈਠਾ ਹੋ ਗਿਆ ਲੋਕਾਂ 'ਚ ਥੋੜਾ ਜਿਹਾ ਚਰਚਾ ਚੱਲਦੀ ਹੁੰਦੀ ਆ ਲੋਕਾਂ ਅਸੀਂ ਇਹਦੇ ਕਾਹਦੇ ਦੋਸ਼ੀ ਆ ਜੇ ਤਾਂ ਅਸੀਂ ਡੱਲਿਆਂ ਨੂੰ ਬਹਾ ਕੇ ਆਈ ਹੋਈਏ ਤੇ ਫਿਰ ਅਸੀਂ ਭੱਜੀਏ ਫੇਰ ਤਾਂ ਅਸੀਂ ਗੋਲੀ ਦੇ ਹੱਕਦਾਰ ਆ ਡੱਲੇ ਆਪਦੇ ਆ ਬੈਠਾ ਉਹ ਜੱਥੇਬੰਦੀਆਂ ਦੋਸ਼ੀ ਨੇ ਜਿਨ੍ਹਾਂ ਨੇ ਉਹਨੂੰ ਬਹਾਇਆ ਉਹਨਾਂ ਨੂੰ ਹਟਾਉਣਾ ਚਾਹੀਦਾ ਸੀ ਵੀ ਇਹ ਤੇ ਨਹੀਂ ਬੈਠਣਾ ਚਾਹੀਦਾ ਜੇ ਤੂੰ ਇਕੱਲਾ ਬਹਿਣਾ ਫਿਰ ਅਸੀਂ ਚੱਲਿਆ ਇਹ ਗੱਲ ਕਹਿ ਦੇਣੀ ਸੀ ਵੀ ਅਸੀਂ ਨਹੀਂ ਫਿਰ ਆਏ ਇਸ ਗੱਲ ਦੇ ਹੱਕ 'ਚ ਜੇ ਉਹਨਾਂ ਨੇ ਸਹਿਮਤੀ ਦਿੱਤੀ ਹੈ ਉਹ ਜੱਥੇਬੰਦੀਆਂ ਜ਼ਰੂਰ ਦੋਸ਼ੀ ਜੇ ਬੈਠਣਾ ਫਿਰ ਇੱਕ ਇੱਕ ਲੀਡਰ ਸਾਰੀਆਂ ਜੱਥੇਬੰਦੀਆਂ ਦਾ ਬੈਜੇ ਨਾ ਡੱਲੇ ਵਾਲੇ ਚਾਹਰੇ ਨੂੰ ਇਕੱਲੇ ਨੂੰ ਕਿਉਂ ਉਮਰ ਪਾਈ ਕੋਈ ਮਾਤਰਾ ਸਾਡਾ ਲੀਡਰ ਡੱਲੇ ਵਾਲਾ ਹਿਰਕਾ ਥੋੜੇ ਬਣ ਜਾਊਗਾ ਡੱਲੇ ਲੀਡਰ ਮਸਾ ਬਣਦਾ ਮਤਲਬ ਜੱ ਫਿਰ ਜੇਲੇ ਦਾ ਬਣਦਾ ਫਿਰ ਪੰਜਾਬ ਦਾ ਬਣਦਾ ਫਿਰ ਸੈਂਟਰ ਦਾ ਲੀਡਰ ਬਣਦਾ ਐ ਡੱਲੇ ਵਾਲੇ ਹਰਕਤ ਬਣ ਜਾਣ ਥੋੜੀ ਬਣ ਜਾਣਾਗਾ ਜਾਂ ਬਲੀ ਰਾਜਾ ਬਣ ਜਾਣਾ ਥੋੜੀ ਬਣ ਜਾਣਾਗਾ ਰੋਦੂ ਸਿੰਘ ਥੋੜੀ ਬਣ ਜਾਣਾਗਾ 40 ਵਾਲੀ 45ਵੇਂ ਸਾਲ ਆਉਦੇ ਲਾਇ ਨੇ ਜ਼ਿੰਦਗੀ ਦੀ ਫਿਰ ਲੀਡਰ ਬਣਦਾ ਮੈਂ ਭੁਖੜ ਦਾ ਹੱਕ ਚ ਨਹੀਂ ਡੱਲੇ ਵਾਲਾ ਹੁਣ ਵੀ ਮੋਰਚੇ ਨੂੰ ਵਾਪਸ ਲਵੇ ਸਾਰੀਆਂ ਜਸੇਵੰਦੀਆਂ ਮੀਟਿੰਗ ਸੱਦੇ ਮਤਲਬ ਫਿਰ ਉਹ ਰੜਕੇ ਲਾਡਾਂਗੇ ਕਿਹੜੀ ਤਿੱਖਣ ਨੇ ਭਾਨ ਜੀ ਜਦੋਂ ਬੈਠੇ ਸੀ ਉਦੋਂ ਕੀ ਸੋਚ ਸੀ ਹੁਣ ਸੰਯੁਕਤ ਕਿਸਾਨ ਮੋਰਚੇ ਦੀ ਇਹਨਾਂ ਨੂੰ ਕਿਉਂ ਲੋੜ ਪੈ ਗਈ ਕੀ ਅੰਦੋਲਨ ਫਸ ਗਿਆ ਮੇਰਾ ਖਿਆਲ ਹੈ ਆਗੇ ਆਪਣੀ ਏਰ ਤਾਂ ਪਹਿਲਾਂ ਵੀ ਸਾਡੇ ਨਾਲ ਰਹੀ ਨਹੀਂਗਾ ਹੁਣ ਤਾਂ ਜਿੱਦ ਦਾ ਲੜਨ ਲੱਗਿਆ ਅੱਡੀ ਲੜਦਾ ਕਦੇ ਸਾਡੀਆਂ ਜੱਸੀ ਬੰਦੀਆਂ ਚ ਨਹੀਂ ਆਇਆ ਢੱਲੇ ਨਾਲ ਤਾਂ ਅਸੀਂ ਲੱਕ ਕੇ ਲੜਿਆ ਢੱਲੇਆੜ ਨੇ ਫੇਰ ਮਤਲਬ ਭਾਗ ਪਾੜ ਲਈ ਸਾਡੇ ਨੂੰ ਦਰਬਾਰ ਸਾਹਿਬ ਜਾਣ ਦੀ ਕੱਲਾ ਗਿਆ ਜਦੋਂ ਅਸੀਂ ਮੋਰਚੇ ਸਾਹਮਣੇ ਕਹਿੰਦਾ ਮੈਂ ਨਹੀਂ ਇਹਨਾਂ ਨਾਲ ਬੰਦਾ ਢੱਲੇਆੜ ਆਡੋ ਦਾ ਗੈਰ ਰਾਜਿਤ ਕੋ ਨੇ ਮੋਰਚਾ ਬਣਾਇਆ ਇਹ ਫੁੱਟਬਾਲ ਦਾ ਜ਼ਿੰਮੇਵਾਰ ਢੱਲੇਆਲਾ ਪਨੇਰ ਫੁੱਟਬਾਲ ਦਾ ਜ਼ਿੰਮੇਵਾਰ ਨਹੀਂ ਉਹ ਤਾਂ ਪਹਿਲੇ ਹੀ ਆਡਾ ਦਾ ਇੱਕ ਬੰਦਾ ਇਹ ਮੋਰਚੇ ਬਾਹਰ ਨਿਕਲ ਕੇ ਗਿਆ ਫੁੱਟਬਾਲ ਦੀ ਵੱਡੀ ਜ਼ਿੰਮੇਵਾਰੀ ਢੱਲੇਆ ਜੀ ਦਿੱਲੀ ਮੋਰਚੇ 'ਚ ਵੀ ਪ੍ਰ ਖਾਲਸਤਾਨੀ ਕਾਮਰੇਡ ਇੱਕ ਬਹੁਤ ਚੀਜ਼ਾਂ ਚੱਲਦੀਆਂ ਰਹੀਆਂ ਕੀ ਲੱਗਦਾ ਚੱਲਦੀਆਂ ਸਾਡੀਆਂ ਬੱਤੀ ਜਿਵੇਂ ਪੰਜ ਅਸੀਂ ਬਾਗੀ ਹੋ ਗਏ ਸੀ ਉਹ ਜਾ ਕੇ ਜਿਹੜੇ ਸਾਨੂੰ ਗਾਲਾਂ ਕੱਢਦੇ ਸੀਗੇ ਜਿਹਦੀ ਗਵਾਈ ਡੱਲੇ ਵਾਲ ਕਰਦਾ ਸੀਗਾ ਤੇ ਮਤਲਬ ਉਹ ਸਾਡੇ ਦੇ ਮਤਲਬ ਪੂਰਾ ਲੱਗਦੇ ਸੀ ਜੇ ਕਰਦੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀਗੇ ਇਹ ਇਹਹੀ ਤਾਂ ਮਾੜੀ ਗੱਲ ਹੈ ਪਰ ਉੱਥੇ ਤੁਸੀਂ ਆਪ ਇੱਕ ਜੁੱਟਤਾ ਦਿਖਾਈ ਨਾ ਡੱਲੇ ਨੇ ਤਾਂ ਉੱਥੇ ਹੀ ਕਹਿਤਾ ਸੀ ਜਦੋਂ ਮੋਦੀ ਨੇ 19 ਤਰੀਕ ਨੂੰ ਐਲਾਨ ਕਰਤਾ ਅਸੀਂ ਉੱਠਿਆ 11 20 ਦਿਨਾਂ ਬਾਅਦ ਉੱਠਿਆ ਕਹਿੰਦਾ ਮੈਂ ਨਹੀਂ ਜਾਂਦਾ ਇੱਥੋਂ ਅਸੀਂ ਕਿਹਾ ਵੀ ਚੰਗਾ ਫਿਰ ਜਦੋਂ ਨਾ ਇੱਥੇ ਚੱਲਦੇ ਆਂ ਦੀਰਮਾ ਕਰਾਇਆ ਸੀਗਾ ਔਰ ਸਰ ਦਰਬਾਰ ਸਾਹਿਬ ਕੱਲਾ ਗਿਆ ਮੇਰਾ ਕਹਿੰਦਾ ਫੁੱਟ ਪਾਉਣ ਦਾ ਜ਼ਿੰਮੇਦਾਰ ਡਰਿਆ ਲੈ ਅੱਜ ਗੱਲ ਕਰੀਆ ਜੱਟ ਢੱਲੇਵਾਲ ਬਿਲਕੁਲ ਮਰਨ ਦੇ ਨੇੜੇ ਲੱਗਿਆ ਹੋਇਆ ਹੈਗਾ ਕਿ ਕਿਸਾਨ ਜਿਹੜੇ ਬੰਦਿਆਂ ਹੁਣ ਆਪ ਫੈਸਲਾ ਲੈਣੀਆਂ ਜਾਂ ਕੋਈ ਉਹਨੂੰ ਇਹੀ ਦੇਖਿਆ ਜਾਊਗਾ ਵੀ ਉਹਦੇ ਵੱਲੋਂ ਕਿਹਾ ਜਾਂਦਾ ਤਾਂ ਹੀ ਜਾਵਾਂਗੇ ਨਹੀਂ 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 ਦੋਨੇ ਲੀਡਰ ਸਹਿਮਾਨ ਕਰਕੇ ਮੇਰੀ ਇਹ ਮਤਲਬ 24 ਤਰੀਕ ਦੀ ਮੀਟਿੰਗ ਹੈ ਉੱਚ ਕੋਈ ਵੀ ਫੈਸਲਾ ਹੁੰਦਾਗਾ ਜਾਣਾ ਨਾ ਜਾਣਾ ਜੇ ਵੱਧ ਗਿਣਤੀ ਜਾਣ ਨੂੰ ਕਹਿੰਦੀ ਹੈ ਫਿਰ ਜਾਵਾਂਗੇ ਪਰ ਮੇਰੀ ਰਾਏ ਉੱਥੇ ਹੋਊਗੀ ਜਿੰਨਾ ਚਿਰ ਦੋਨੇ ਲੀਡਰ ਸਾਈਨ ਨਹੀਂ ਕਰਦੇ ਸਾਨੂੰ ਉੱਥੇ ਨਹੀਂ ਜਾਣਾ ਚਾਹੀਦਾ ਕੀ ਲੱਗਦਾ ਹੈ ਪ੍ਰਧਾਨ ਜੀ ਜੇ ਡੱਲਿਆਂ ਨੂੰ ਉਸ ਤੋਂ ਪਹਿਲਾਂ ਕੁਝ ਹੋ ਜਾਂਦਾ ਹੈ ਫਿਰ ਕਿਸਾਨ ਜਿਹੜੇ ਸੰਗਠਨ ਨੇ ਜਥੇਬੰਦੀਆਂ ਨੇ ਉਹਨਾਂ ਤੇ ਗੱਲ ਆਊਗੀ ਵੀ ਤੁਸੀਂ ਡੱਲੇਵਾਲ ਨਾਲ ਕਿਉਂ ਨਹੀਂ ਲੜਦੇ ਮੇਰਾ ਖਿਆਲ ਹੈ ਕਈ ਲੀਡਰ ਨੇ ਇੱਥੇ ਪਹਿਲਾਂ ਤੋਂ ਖੜਤਾਰ ਰੱਖ ਕੇ ਆਦੀਆਂ ਜਾਨਾ ਫੇਰੂ ਮਨ ਜਾਨ ਦਿੱਤੀ ਆ ਇੱਕ ਨੇ ਟੈਂਕੀ ਤੋਂ ਛਾਲ ਮਾਰੀ ਤੀ ਇੱਕ ਸਿੰਘਾਂ ਨੂੰ ਰਿਹਾ ਕਰਨ ਵਾਸਤੇ ਲੰਮਾ ਸਮਾਂ ਉਹਨੇ ਸਮਾਂ ਲੈ ਮਰਨ ਵਾਸਤੇ ਬੈਠਾ ਹੋ ਗਿਆ ਲੋਕਾਂ ਚ ਥੋੜਾ ਜਿਹਾ ਚਰਚਾ ਚੱਲਦੀ ਹੁੰਦੀ ਆ ਲੋਕਾਂ ਅਸੀਂ ਇਹਦੇ ਕਾਦੇ ਦੋਸ਼ੀ ਆ ਜੇ ਤਾਂ ਅਸੀਂ ਡੱਲਿਆਂ ਨੂੰ ਬਹਾ ਕੇ ਆਈ ਹੋਈ ਏ ਤੇ ਫਿਰ ਅਸੀਂ ਭੱਜੀਏ ਫਿਰ ਤਾਂ ਅਸੀਂ ਗੋਲੀ ਦੇ ਹੱਕਦਾਰ ਆ ਡੱਲਿਆਂ ਆਪਦੇ ਆ ਬੈਠਾ ਉਹ ਜਿੱਥੇ ਬੰਦਿਆਂ ਦੋਸ਼ੀ ਨੇ ਜਿਨ੍ਹਾਂ ਨੇ ਉਹਨੂੰ ਬਹਾਇਆ ਉਹਨਾਂ ਨੂੰ ਹਟਾਉਣਾ ਚਾਹੀਦਾ ਸੀ ਵੀ ਇਹ ਤੇ ਨਹੀਂ ਬੈਠਣਾ ਚਾਹੀਦਾ ਜੇ ਤੂੰ ਇਕੱਲਾ ਬਹਿਣਾ ਫਿਰ ਅਸੀਂ ਚੱਲਿਆ ਇਹ ਗੱਲ ਕਹਿ ਦੇਣੀ ਸੀਗੀ ਵੀਰ ਜੀ ਨਹੀਂ ਵੀਰਾ ਇਸ ਗੱਲ ਦੇ ਹੱਕ ਜੀ ਉਹਨਾਂ ਨੇ ਸਹਿਮਤੀ ਦਿੱਤੀ ਹੈ ਉਹ ਜਥੇਬੰਦੀਆਂ ਜ਼ਰੂਰ ਦੋਸ ਜੇ ਬੈਠਾ ਮੇਰੇ ਇੱਕ ਇੱਕ ਲੀਡਰ ਸਾਰੀਆਂ ਜਥੇਬੰਦੀਆਂ ਦਾ ਬੈਜ ਨਾ ਡੱਲੇ ਵਾਲੇ ਬਚਾਰੇ ਇਹਨੂੰ ਕੱਲੇ ਨੂੰ ਕਿਉਂ ਮਰ ਪਾਈ ਜੀ ਕੋਈ ਮਾਤਰ ਸਾਡਾ ਲੀਡਰ ਡੱਲੇ ਵਾਲਾ ਹਿਰਕ ਥੋੜੇ ਬਣ ਜਾਊਗਾ ਡੱਲੇ ਲੀਡਰ ਮਸਾ ਬਣਦਾ ਮੈਨਾਂ ਜਥੇਬੰਦੀ ਰਲਦਾ ਫਿਰ ਬਲਾਗ ਦਾ ਆਗੂ ਬਣਦਾ ਫਿਰ ਜੇਲੇ ਦਾ ਬਣਦਾ ਫਿਰ ਪੰਜਾਬ ਦਾ ਬਣਦਾ ਫਿਰ ਸੈਂਟਰ ਦਾ ਲੀਡਰ ਬਣਦਾ ਐ ਡੱਲੇ ਵਾਲੇ ਹਿਰਕ ਬਣ ਜਾਣ ਥੋੜੇ ਬਣ ਜਾਣਗਾ ਯਾ ਬਲੀ ਰਾਜਣ ਬਣ ਜਾਣਾ ਥੋੜੀ ਬਣ ਜਾਣਾ ਹੈਗਾ ਰੋਦੂ ਸਿੰਘ ਥੋੜੀ ਬਣ ਜਾਣਾ ਹੈਗਾ 40 45 ਸਾਲ ਆਉਦੇ ਲਾਇਏ ਨੇ ਜ਼ਿੰਦਗੀ ਦੇ ਫਿਰ ਲੀਡਰ ਹਾਂ ਮੈਂ ਭੁਖੜ ਦਾਲ ਦੇ ਹੱਕ 'ਚ ਨਹੀਂ ਡੱਲੇ ਹਣ ਵੀ ਮੋਰਚੇ ਨੂੰ ਵਾਪਸ ਲਵੇ ਸਾਰੀਆਂ ਜੱਥੇਬੰਦੀਆਂ ਮੀਟਿੰਗ ਸੱਦੇ ਮਤਲਬ ਫਿਰ ਉਧਰ ਰਲ ਕੇ ਲੜਾਂਗੇ ਕਿਹੜੀ ਤਿੱਕ ਲੜਨੇ ਪ੍ਰਧਾਨ ਜੀ ਜਦੋਂ ਬੈਠੇ ਸੀ ਉਹਦੋਂ ਕੀ ਸੋਚ ਸੀ ਹੁਣ ਸੰਯੁਕਤ ਕਿਸਾਨ ਮੋਰਚੇ ਦੀ ਇਹਨਾਂ ਨੂੰ ਕਿਉਂ ਲੋੜ ਪੈ ਗਈ ਕੀ ਅੰਦੋਲਨ ਫਸ ਗਿਆ ਮੇਰਾ ਖਿਆਲ ਹੈ ਵੀ ਇੱਕ ਗੋਲੀ ਗੱਲ ਆ ਇਸ ਕੰਨੇ ਜਿੱਤ ਲਿਆਵਾਂਗੇ ਆਗੇ ਆਪਣੀ ਇਰਦਾ ਪਹਿਲਾਂ ਵੀ ਸਾਡੇ ਨਾਲ ਰਹੀ ਹੀ ਨਹੀਂਗਾ ਉਹ ਤਾਂ ਜੋਦੀ ਦਾ ਲੜਨ ਲੱਗਿਆ ਅੱਡੀ ਲੜਦਾ ਕਦੇ ਸਾਡੀਆਂ ਜੱਸੀ ਬੰਦੀਆਂ ਚ ਨਹੀਂ ਆਇਆ ਢੱਲੇ ਵਾਲੇ ਨੇ ਤਾਂ ਅਸੀਂ ਲੜਿਆ ਢੱਲੇ ਵਾਲ ਨੇ ਫਿਰ ਮਤਲਬ ਭਾਗ ਪਾੜ ਲਈ ਸਾਡੇ ਨੂੰ ਦਰਬਾਰ ਸਾਹਿਬ ਜਾਣ ਦੀ ਕੱਲਾ ਗਿਆ ਜਦੋਂ ਅਸੀਂ ਮੋਰਚੇ ਸਾਹਮਣੇ ਕਹਿੰਦਾ ਮੈਂ ਨਹੀਂ ਇਹਨਾਂ ਨਾਲ ਬੰਦਾ ਢੱਲੇਆ ਅੱਡ ਉਹਦਾ ਗੈਰ ਰਾਜਿਤ ਕੋ ਨੇ ਮੋਰਚਾ ਬਣਾਇਆ ਇਹ ਫੁੱਟਬਾਲ ਦਾ ਜ਼ਿੰਮੇਵਾਰ ਢੱਲੇ ਵਾਲਾ ਪਨੇਰ ਫੁੱਟਬਾਲ ਦਾ ਜ਼ਿੰਮੇਵਾਰ ਨਹੀਂ ਉਹ ਤਾਂ ਪਹਿਲੇ ਹੀ ਅੱਡਾ ਦਾ ਇੱਕ ਬੰਦਾ ਇਹ ਮੋਰਚੇ ਬਾਹਰ ਨਿਕਲ ਕੇ ਗਿਆ ਫੁੱਟਬਾਲ ਦੀ ਵੱਡੀ ਜ਼ਿੰਮੇਵਾਰੀ ਢੱਲੇ ਵਾਲੀ ਹੈ ਦਿੱਲੀ ਮੋਰਚੇ 'ਚ ਵੀ ਪ੍ਰਧਾਨ ਜੀ ਖਾਲਸਤਾਨੀ ਕਾਮਰੇਡਰ ਇੱਕ ਬਹੁਤ ਚੀਜ਼ਾਂ ਚੱਲਦੀਆਂ ਰਹੀਆਂ ਕਿ ਲੱਗਦਾ ਚੱਲੀਆਂ ਸਾਡੀਆਂ ਬੱਤੀ ਜਿਵੇਂ ਪੰਜ ਅਸੀਂ ਬਾਗੀ ਹੋ ਗਏ ਸੀ ਉਹ ਜਾ ਕੇ ਜਿਹੜੇ ਸਾਨੂੰ ਗਾਲਾਂ ਕੱਢਦੇ ਸੀਗੇ ਜਿਹਦੀ ਗਵਾਹੀ ਡੱਲੇ ਵਾਲ ਕਰਦਾ ਸੀਗਾ ਤੇ ਮਤਲਬ ਉਹ ਸਾਡੇ ਤੇ ਮਤਲਬ ਪੂਰਾ ਲੱਗਦੇ ਸੀ ਜੇ ਕਰਦੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀਗੇ ਇਹ ਇਹਹੀ ਤਾਂ ਮਾੜੀ ਗੱਲ ਹੈ ਪਰ ਉੱਥੇ ਤੁਸੀਂ ਇੱਕ ਝੁੱਟਤਾ ਦਿਖਾਈ ਨਾ ਡੱਲੇ ਨੇ ਤਾਂ ਉੱਥੇ ਕਹਿੰਦਾ ਸੀ ਜਦੋਂ ਮੋਦੀ ਨੇ 19 ਤਰੀਕ ਨੂੰ ਐਲਾਨ ਕਰਤਾ ਅਸੀਂ ਉੱਠਿਆ 11 20 ਦਿਨਾਂ ਬਾਅਦ ਉੱਠਿਆ ਕਹਿੰਦਾ ਮੈਂ ਨਹੀਂ ਜਾਂਦਾ ਇੱਥੋਂ ਅਸੀਂ ਕਿਹਾ ਵੀ ਚੰਗਾ ਫਿਰ ਜਦੋਂ ਨਾ ਇਸ ਤਰ੍ਹਾਂ ਚੱਲਿਆ ਫਿਰ ਮਗਰ ਆਇਆ ਤੀਗਾ ਔਰ ਸਾਰਾ ਦਰਬਾਰ ਸਾਹਿਬ ਕੱਲਾ ਗਿਆ ਮੇਰਾ ਕਹਿੰਦਾ ਫੁੱਟ ਪਾਉਣ ਦਾ ਜ਼ਿੰਮੇਦਾਰ ਡਰਿਆ ਲੈ ਅੱਜ ਗੱਲ ਕਰੀ ਅੱਜ ਢੱਲੇਵਾਲ ਬਿਲਕੁਲ ਮਰਨ ਦੇ ਨੇੜੇ ਲੱਗਿਆ ਹੋਇਆ ਹੈਗਾ ਕੀ ਕਿਸਾਨ ਜਿਹੜੇ ਬੰਦਿਆਂ ਹੁਣ ਆਪ ਫੈਸਲਾ ਲੈਣੀਆਂ ਜਾਂ ਉਹ ਇਹੀ ਦੇਖਿਆ ਜਾਊਗਾ ਵੀ ਉਹਦੇ ਵੱਲੋਂ ਕੀ ਆ ਚਾਹਦਾ ਤਾਂ ਹੀ ਜਾਵਾਂਗੇ ਨਹੀਂ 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 ਦੋਨੇ ਲੀਡਰ ਸਹਿਮਾਨ ਕਰਕੇ ਮੇਰੇ